ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬੀਤੇ ਦਿਨੀ ਬਠਿੰਡਾ ਦੇ ਵਿੱਚ ਅੱਠ ਸਾਲ ਦੀ ਬੱਚੀ ਦੇ ਨਾਲ ਹੋਏ ਕੁਕਰਮ ਨੂੰ ਲੈ ਕੇ ਅੱਜ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਵੱਲੋਂ ਇਨਸਾਫ ਦਿਵਾਉਣ ਦੇ ਲਈ ਅਤੇ ਦੋਸ਼ੀਆਂ ਨੂੰ ਮੌਤ ਦੀ ਸਜ਼ਾ ਦਿਵਾਉਣ ਦੇ ਲਈ ਅੱਜ ਪ੍ਰਦਰਸ਼ਨ ਕੀਤਾ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹਾਂ ਬਠਿੰਡਾ ਦੇ ਵਿੱਚ, ਜਿੱਥੇ ਮਹਿਲਾਵਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਆਪਾਂ ਇਹਨਾਂ ਨਾਲ, ਮਹਿਲਾਵਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਉਹਨਾਂ ਦਾ ਤੇ ਕੀ ਦੋਸ਼ੀਆਂ ਨੂੰ ਸਜ਼ਾ ਦੇ ਲਈ ਕੀ ਮੰਗ ਕੀਤੀ ਜਾ ਰਹੀ ਹੈ।
We want justice. We want justice. ਦੋਸ਼ੀਆਂ ਨੂੰ ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ। We want justice. We want justice. We want justice. We want justice. ਦੋਸ਼ੀਆਂ ਨੂੰ ਫਾਂਸੀ ਦਿਓ।
ਮੈਡਮ, ਕੀ ਨਾਮ ਹੈ ਤੁਹਾਡਾ ਤੇ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਇਹਦੇ ਬਾਰੇ?
ਨਮਸਤੇ, ਮੈਂ ਹਰਮਨ, ਸਮਾਜ ਸੇਵਿਕਾ, ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਰਜਿਸਟਰ ਬਠਿੰਡਾ। ਸਾਡੇ ਜਿਵੇਂ ਕਿ ਤੁਸੀਂ ਦੇਖਿਆ ਹੈ, ਹਾਲ ਹੀ 'ਚ ਪਿੱਛੇ ਬੱਚੇ ਨੂੰ ਲੈ ਕੇ ਇੱਕ ਪੰਜ ਸਾਲ ਦੇ ਬੱਚੇ ਨਾਲ ਬਹੁਤ ਮੰਦਭਾਗੀ ਆਪਾਂ ਘਟਨਾ ਸੁਣੀ ਹੈਗੀ ਆ। ਸਾਰੇ ਇੰਡੀਆ ਨੂੰ ਹੀ ਪਤਾ ਹੈਗਾ ਵੀ ਉਹਦੇ ਨਾਲ ਬਹੁਤ ਹੀ ਬੁਰਾ ਵਰਤਾਅ ਕੀਤਾ ਗਿਆ, ਬੱਚੇ ਨੂੰ ਜਿੱਦਾਂ ਹੀ ਮਾਰਿਆ ਗਿਆ ਹੈਗਾ। ਉਦਾਂ ਹੀ ਤੁਸੀਂ ਦੇਖਿਆ ਪਰਸੋਂ ਚੌਥੇ ਹੀ ਸਾਡੇ ਜਲੰਧਰ ਵਿੱਚ ਵੀ ਇਹੀ ਕੁਝ ਹੋਇਆ ਹੈਗਾ ਕੁੜੀਆਂ ਨੂੰ ਲੈ ਕੇ। ਮੈਨੂੰ ਇਹ ਨੀ ਸਮਝ ਆਈ, ਸਾਡੇ ਬਠਿੰਡੇ ਕੱਲ ਅੱਠ ਸਾਲ ਦੀ ਬੱਚੀ ਨਾਲ ਜਿਹੜਾ ਕੁਝ ਹੋਇਆ, ਦੁਸ਼ਕਰਮ ਕੀਤਾ ਗਿਆ, ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਇਹਦੇ ਲਈ ਕੀ ਕਰ ਰਹੀ ਹੈਗੀ ਹੈ। ਸਾਨੂੰ ਨਹੀਂ ਲੱਗਦਾ ਹੈਗਾ ਸਾਡੇ ਬੱਚੇ ਸੇਫ ਹੈ, ਸਾਡੀਆਂ ਭੈਣਾਂ ਸੇਫ ਹੈਗੀਆਂ। ਅਸੀਂ ਚਾਹੁੰਦੇ ਹਾਂ ਕਿ ਸਾਡੀ ਇਹ ਮੰਗ ਹੈਗੀ ਹੈ ਵੀ ਅਸੀਂ ਚਾਹੁੰਦੇ ਹਾਂ ਜਿਹੜੀ ਭੈਣਾਂ ਸਾਡੀਆਂ ਸੁਰੱਖਿਅਤ ਨਹੀਂ ਜਾਂ ਬੱਚੇ ਸਾਡੇ ਸੁਰੱਖਿਅਤ ਨਹੀਂ ਹੈਗੇ, ਉਹਨਾਂ ਲਈ ਸਰਕਾਰ ਨੂੰ ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਵੀ ਕੋਈ ਦ- ਅਹ ਗਲਤ ਕ- ਕਦਮ ਚੱਕਿਆ ਜਾਂਦਾ ਹੈਗਾ, ਇੱਕ ਬੱਚੇ ਨਾਲ ਇੰਨੀ ਗਲਤ ਕ- ਘਟਨਾ ਜਿਹੜੀ ਹੋਈ ਹੈਗੀ ਹੈ, ਉਹਨੂੰ ਉਸੇ ਵੇਲੇ ਹੀ ਕਿਉਂ ਨਹੀਂ ਐਕਸ਼ਨ ਲਿੱਤਾ ਜਾਂਦਾ ਹੈਗਾ?
ਜਿਸ ਤਰ੍ਹਾਂ ਕਹਿੰਦੇ ਆ ਬੱਚੇ ਨੂੰ ਛੱਡ ਕੇ ਪੇਰੈਂਟਸ ਉਹਨਾਂ ਦੇ ਮਜ਼ਦੂਰੀ ਕਰਨ ਗਏ ਸੀ ਤੇ ਪਿੱਛੋਂ ਦੀ ਇਹ ਹਰਕਤ ਕੀਤੀ ਗਈ, ਉਹਨਾਂ ਦੇ ਪ੍ਰਤੀ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਦੇ ਪ੍ਰਤੀ ਇਹੀ ਕਹਿਣਾ ਚਾਹੁੰਦੇ ਹੈਗੇ ਵੀ ਜੋ ਵੀ ਦੇਖੋ ਬੱਚੇ ਨਾਲ ਹੋਇਆ, ਅਸੀਂ ਵੀ ਕੰਮ ਕਾਰ ਵਾਲੇ ਹੈਗੇ ਹਾਂ, ਅਸੀਂ ਬੱਚਾ ਛੱਡ ਕੇ ਜਾ ਸਕਦੇ ਹੈਗੇ ਹਾਂ, ਪਰ ਸਾਨੂੰ ਇਹ ਇਹ ਨਹੀਂ ਵਿਸ਼ਵਾਸ ਹੁੰਦਾ। ਹੁਣ ਸਾਡਾ ਵਿਸ਼ਵਾਸ ਦੇਖੋ, ਕੱਲ ਜਿਹੜੀ ਸਾਡੀ ਘਟਨਾ ਬਠਿੰਡੇ ਦੀ ਹੋਈ ਹੈ, ਅੱਠ ਸਾਲ ਦੇ ਬੱਚੇ ਨਾਲ ਜਿਹੜਾ ਵੀ ਹੋਇਆ, ਅਸੀਂ ਗੁਆਂਢੀਆਂ ਤੇ ਵੀ ਨਹੀਂ ਵਿਸ਼ਵਾਸ ਕਰ ਸਕਦੇ, ਕਿਉਂਕਿ ਮਾਹੌਲ ਇੰਨਾ ਦਹਿਸ਼ਤ ਦਾ ਹੋ ਗਿਆ ਹੈਗਾ, ਕਿਉਂਕਿ ਇਹਦੇ ਨਾਲ ਮਾਹੌਲ ਹੋਰ ਦਿਨ ਬ ਦਿਨ ਖਰਾਬ ਹੋ ਸਹੀ ਨਹੀਂ ਹੋ ਰਿਹਾ ਹੈਗਾ, ਖਰਾਬ ਹੁੰਦਾ ਜਾ ਰਿਹਾ ਹੈਗਾ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ ਹੈਗਾ ਵੀ ਜਿਹੜੇ ਬੱਚਿਆਂ ਨਾਲ ਅਹ, ਬਦਸਲੂਕੀ ਹੋ ਰਹੀ ਹੈ ਜਾਂ ਉਹਨਾਂ ਨਾਲ ਘਟੀਆ ਹਰਕਤਾਂ ਕੀਤੀਆਂ ਜਾ ਰਹੀਆਂ ਹੈਗੀਆਂ, ਜੋ ਵੀ ਬਲਾਤਕਾਰ ਦੇ ਜੋ ਵੀ ਰੇਪਿਸਟ ਹੈਗੇ, ਉਹਨਾਂ ਨੂੰ ਉਸੇ ਟਾਈਮ ਹੀ ਸਜ਼ਾ ਦੇਣੀ ਚਾਹੀਦੀ ਹੈਗੀ ਹੈ।
ਜਿਸ ਤਰ੍ਹਾਂ ਐਸਐਸਪੀ ਮੈਡਮ ਨੇ ਕਾਰਵਾਈ ਕੀਤੀ ਹੈ, ਉਹਨਾਂ ਪ੍ਰਤੀ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਜਿਹੜਾ ਵੀ ਬੱਚੇ ਨਾਲ ਕੱਲ ਅੱਠ ਸਾਲ ਦੀ ਬੱਚੀ ਨਾਲ ਦੁਸ਼ਕਰਮ ਹੋਇਆ ਹੈਗਾ, ਉਹਨਾਂ ਨੇ ਨਾਲ ਦੇ ਨਾਲ ਐਕਸ਼ਨ ਲਿੱਤਾ ਹੈਗਾ। ਅਸੀਂ ਬਹੁ- ਬਹੁਤ ਇਸ ਗੱਲ ਨੂੰ ਲੈ ਕੇ ਸ਼ੁਕਰਗੁਜ਼ਾਰ ਹਾਂ ਵੀ ਸਾਡੇ ਬੱਚੇ ਨੂੰ ਕਿਤੇ ਨਾ ਕਿਤੇ ਥੋੜਾ ਇਨਸਾਫ ਮਿਲਿਆ ਹੈਗਾ।
ਇਸ ਤਰ੍ਹਾਂ ਦੀ ਹਰਕਤਾਂ ਰੋਕਣ ਦੇ ਲਈ ਕੀ ਕੀਤਾ ਜਾਣਾ ਚਾਹੀਦਾ, ਤੁਸੀਂ ਇਹਦੇ ਬਾਰੇ ਕੋਈ ਚਾਨਣਾ ਪਾਓ।
ਅਸੀਂ ਇਸੇ ਕਰਕੇ ਇਹ ਜਿਹੜਾ ਹੈਗਾ ਅੱਜ ਸਾਰੀਆਂ ਭੈਣਾਂ ਇਕੱਠੀਆਂ ਹੋਈਆਂ ਹੈਗੀਆਂ, ਇਹ 'ਚ ਭਾਰੀ ਰੋਸ਼ ਦੇਖਣ ਨੂੰ ਮਿਲਿਆ ਹੈਗਾ ਕਿ ਜਿਹੜੇ ਬੱਚੇ ਨਾਲ ਇਦਾਂ ਦਾ ਕੋਈ ਘਟੀਆ ਹਰਕਤ, ਘਟੀਆ ਕਰਤੂਤ, ਦੁਸ਼ਕਰਮ ਜਿਹੜਾ ਹੁੰਦਾ ਹੈਗਾ, ਉਹਦੇ ਨਾਲ ਮਤਲਬ ਜਿਹੜਾ ਵੀ ਦੋਸ਼ੀ ਇਸ ਨੇ ਉਹਨੂੰ ਨਾਲ ਦੇ ਨਾਲ ਜਾਂ ਤਾਂ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ ਜਾਂ ਉਸ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਕਿ ਅਗਲਾ ਬੰਦਾ ਇਸ ਕਰਮ ਨੂੰ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੇ ਵੀ ਹਾਂ, ਫ- ਫਲਾਣੇ ਬੰਦੇ ਨਾਲ ਇਹ ਚੀਜ਼ ਹੋਈ ਹੈ ਤੇ ਸਾਨੂੰ ਉਸ ਚੀਜ਼ ਤੋਂ ਬਚ ਕੇ ਰਹਿਣਾ ਚਾਹੀਦਾ ਹੈਗਾ।
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜਿਹੜੀ ਬੱਚੀ ਦੇ ਨਾਲ ਬਲਾਤਕਾਰ ਕੀਤਾ ਗਿਆ ਉਹਦੇ ਬਾਰੇ?
ਮੇਰਾ ਨਾਮ ਸੋਨੀ ਹੈ ਜੀ। ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਨਾਲ ਅਸੀਂ ਜੁੜੇ ਹੋਏ ਹਾਂ। ਸਾਨੂੰ ਬਹੁਤ ਹੀ ਜ਼ਿਆਦਾ ਅਫਸੋਸ ਇਹ ਹੈ ਵੀ ਅੱਠ ਸਾਲ ਦੀ ਬੱਚੀ ਨਾਲ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ। ਸਾਡੇ ਬਠਿੰਡੇ ਵਿੱਚ ਦਿਨੋ ਦਿਨ ਇਹ ਵਾਰਦਾਤ ਵੱਧਦੀਆਂ ਰਹਿ ਰਹੀ ਜਾ ਰਹੀਆਂ ਨੇ ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਪੁਲਿਸ ਨੂੰ ਜਲਦ ਤੋਂ ਜਲਦ ਐਕਸ਼ਨ ਲੈਣੇ ਚਾਹੀਦੇ ਹੈ। ਜੋ ਵੀ ਇਹ ਇਸ ਤਰ੍ਹਾਂ ਦੀ ਹਰਕਤ ਕਰਦੀ ਹੈ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਸਜ਼ਾ ਦੇਣੀ ਚਾਹੀਦੀ ਹੈ।